ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE। ਇਸ ਵਕਤ ਦੀਆਂ ਜੋ ਮੌਜੂਦਾ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਹੁਸ਼ਿਆਰਪੁਰ ਦੇ ਕਸਬਾ ਗੜ੍ਹਦੀਵਾਲ ਦੀਆਂ ਨੇ, ਜਿੱਥੇ ਕਿ ਇੱਕ ਟਰਾਲਾ ਜੋ ਸੀਮੈਂਟ ਨਾਲ ਲੋਡ ਹੋ ਚੁੱਕਿਆ ਤੇ ਇੱਕ ਦੁਕਾਨ ਦੇ ਅੰਦਰ ਜਾ ਵੜਿਆ, ਜਿਸ ਨਾਲ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਪਰ ਦੁਕਾਨ ਜੋ ਟੋਟਲੀ ਲਗਭਗ ਨੁਕਸਾਨਦੇਹ ਹੋ ਚੁੱਕੀ ਹੈ, ਬਿਲਕੁਲ ਡੈਮੇਜ ਹੋ ਚੁੱਕੀ ਹੈ। ਤੋ ਇਹ ਕਿਸ ਦਾ ਕਸੂਰ ਹੈ? ਰੋਡ ਤੋਂ ਲਗਭਗ 40 ਫੁੱਟ ਹਟਵੀਂ ਜੋ ਦੁਕਾਨ ਹੈ, ਉਸ ਦੇ ਦੁਕਾਨਦਾਰ ਜੋ ਦੁਕਾਨ ਤੇ ਜੋ ਮਾਲਕ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਹਾਦਸਾ ਕਿਵੇਂ ਵਾਪਰਿਆ। ਤੁਸੀਂ ਦੇਖ ਸਕਦੇ ਹੋ ਕਿ ਕੈਮਰਾਮੈਨ ਨੂੰ ਕਹਿਣਾ ਚਾਹਾਂ ਇੱਕ ਵਾਰੀ, ਇਹ ਜੋ ਖੰਭੇ ਲੱਗੇ ਨੇ, ਇਹ ਵੀ ਖੰਭਾ ਜੋ ਬਿਜਲੀ ਵਿਭਾਗ ਵੱਲੋਂ ਨਵਾਂ ਲਾਇਆ ਗਿਆ। ਇਹ ਖੰਭਾ ਜੋ ਪਹਿਲਾਂ ਟੁੱਟ ਚੁੱਕਿਆ ਸੀ, ਇਸੇ ਜੋ ਟਿੱਪਰ ਆਇਆ, ਜੋ ਟਰਾਲਾ ਇਹ ਆਇਆ, ਇਸ ਦੇ ਵਿੱਚ ਵੱਜ ਕੇ ਦੁਕਾਨ ਦੇ ਅੰਦਰ ਸ਼ੈੱਡ 'ਚ ਜਾ ਵੜਿਆ। ਤੇ ਗੱਲਬਾਤ ਕਰਦੇ ਹਾਂ ਅਸੀਂ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਭੁਪਿੰਦਰ ਸਿੰਘ ਨਾਂ ਹੈ, ਮਹੰਤ ਮਾਰਕੀਟ ਇਹ ਮੇਰੀ ਹੈ ਜੀ।
ਜੀ।
ਹਾਂ।
ਸਰ, ਕੀ ਹਾਦਸਾ ਵਾਪਰਿਆ ਕਿ ਐਡਾ ਦੁਕਾਨ ਦੇ ਅੰਦਰ ਜਾ ਵੜਿਆ ਟਰਾਲਾ?
ਭਾਜੀ, ਇਹ ਡਰਾਈਵਰ ਸੁੱਤਾ ਸੀ ਰਾਤ 3:30 ਵਜੇ ਦੇ ਕਰੀਬ। ਪਹਿਲੇ ਇਹਨੇ ਖੰਭੇ ਤੋੜੇ ਆ, ਡੇਕਾਂ ਤੋੜੀਆਂ, ਫੇਰ ਦੁਕਾਨ ਦੇ ਅੰਦਰ ਵੜ ਗਿਆ ਏ। ਤੇ ਉਸ ਤੋਂ ਬਾਅਦ ਅੱਜ ਤੱਕ 3 ਦਿਨ ਹੋ ਗਏ, 4 ਦਿਨ, ਨਾ ਕੋਈ ਇਹਦਾ ਮਾਲਕ ਆਇਆ, ਨਾ ਕੋਈ ਹੋਰ ਸਿਸਟਮ, ਨਾ ਕੋਈ ਗੱਲਬਾਤ ਕੀਤੀ। ਜਿਹੜੇ ਦੁਕਾਨਦਾਰ ਆ, ਉਹ ਵਿਚਾਰੇ ਹਸਪੀਟਲ ਪਏ ਆ, ਉਹਨਾਂ ਦੀਆਂ ਲੱਤਾਂ ਵੀ ਟੁੱਟੀਆਂ, ਇੱਕ ਦੀ ਪਸਲੀ ਟੁੱਟੀ ਆ। ਤੇ ਇਹ ਕੋਈ ਵੀ ਨਹੀਂ ਮਿਲਣਾ, ਇਹ ਟਿੱਚਰਾਂ ਕਰਦੇ ਆ। ਬਿਲਡਿੰਗ ਜਿਹੜੀ ਆ, ਉਹ ਇਹ ਟਰਾਲੇ ਦੇ ਉੱਤੇ ਖੜੀ ਆ। ਇਹ ਕਹਿੰਦੇ ਵੀ ਅਸੀਂ ਟਰਾਲਾ ਕੱਢ ਲੈਣਾ ਹੈ ਤੇ ਉਹ ਬਿਲਡਿੰਗ ਥੱਲੇ ਡਿੱਗ ਪੈਣੀ, ਨਾਲ ਦੀਆਂ ਦੁਕਾਨਾਂ ਨੂੰ ਨੁਕਸਾਨ ਹੋਣਾ। ਵੀ ਕਿਰਪਾ ਕਰਕੇ ਤੁਸੀਂ ਆਏ ਆ, ਤੁਹਾਡਾ ਧੰਨਵਾਦ, ਸਾਡਾ ਇਨਸਾਫ ਦਵਾਇਆ ਗਿਆ ਸਾਨੂੰ।
ਤੇ ਕੀ ਕਹਿਣਾ ਚਾਹੋਗੇ ਸਰ ਕਿ ਜੇ ਦਿਨ ਦੇ ਟਾਈਮ ਇਹ ਹਾਦਸਾ ਵਾਪਰਦਾ ਤੇ ਜਾਨਾਂ ਨੂੰ ਜਿਹੜੀਆਂ ਉਹ ਵੀ ਜਾ ਸਕਦੀਆਂ?
ਘੱਟੋ ਘੱਟ 40 50 ਬੰਦੇ ਮਰ ਜਾਣੇ ਜੇ ਦਿਨ ਦੇ ਟਾਈਮ ਇਹ ਹਾਦਸਾ ਹੁੰਦਾ, ਕਿਉਂਕਿ ਇੱਥੇ ਪੰਜ ਛੇ ਬੰਦੇ ਇਹਨਾਂ ਦੇ ਆ, ਪੰਜ ਛੇ ਬੰਦੇ ਉਹਨਾਂ ਦੇ ਆ, 10-12 ਬੰਦੇ ਬੇਕਰੀ ਦੇ ਆ ਕੰਮ ਕਰਦੇ, ਇਹ ਸਾਰੇ ਹੀ ਮਰਨੇ ਸੀ ਜੀ। ਇਹ ਆ ਵੀ ਉਹਦਾ ਬਚਾਅ ਹੋ ਗਿਆ, ਪਰ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਉਹਨਾਂ ਦਾ ਰਿਹਾ ਹੀ ਕੱਖ ਨਹੀਂ ਦੁਕਾਨ ਵਾਲੇ ਦਾ।
ਤੇ ਕਿੰਨੇ ਦਿਨ ਹੋ ਗਏ ਟਰਾਲਾ ਜਿਹੜਾ ਇਹ ਹਾਦਸਾ ਵਾਪਰਿਆ?
ਇਹ 23 ਤਰੀਕ ਸਵੇਰ ਦਾ ਹਾਦਸਾ ਜੀ, ਅੱਜ ਇਹ 3 ਦਿਨ ਹੋ ਗਏ, ਕੋਈ ਨਹੀਂ ਆਇਆ ਤਾਂ ਅੱਜ ਤੱਕ, ਕੋਈ ਕੱਢਣ ਵੀ ਨਹੀਂ ਆਇਆ। ਸੀਮਿੰਟ ਲੱਦਿਆ ਪਿਆ ਜੀ ਅੱਜ, ਕੋਈ ਗੱਲਬਾਤ ਨਹੀਂ ਕਰ ਰਹੇ। ਉਹ ਕਹਿ ਰਹੇ ਪਰਚਾ ਕਰਾ ਦਿਓ, ਅਸੀਂ ਕੁਝ ਨਹੀਂ ਦੇਣਾ ਤੁਹਾਨੂੰ। ਇਹ ਟਰਾਂਸਪੋਰਟਰ ਵੱਡਿਆਂ ਦਾ ਇਹ ਹਾਲ ਹੈ, ਕੋਈ ਨਹੀਂ ਆਇਆ ਜੀ ਸਾਡੇ ਤੱਕ। ਇਹ ਆ ਵੀ ਮਹਾਰਾਜ ਨੇ ਕਿਰਪਾ ਕੀਤੀ, ਤੁਸੀਂ ਆਏ ਆ, ਤੁਸੀਂ ਅੱਜ ਪੁੱਛਿਆ ਆ ਕੇ ਸਾਨੂੰ। ਹਾਂ।
ਇੱਕ ਪਾਸੇ ਤਾਂ ਟਰਾਂਸਪੋਰਟ ਵਿਭਾਗ ਵੱਲੋਂ ਵੱਡੀਆਂ ਵੱਡੀਆਂ ਗੱਲਾਂ ਵੀ ਕੀਤੀਆਂ ਜਾਂਦੀਆਂ ਕਿ ਜੇ ਅਸੀਂ ਸਾਡੇ ਟਰਾਲਾ ਰੋਡ ਤੇ ਚਲਾਉਂਦੇ ਹਾਂ ਤਾਂ ਅਸੀਂ ਬੜੀ ਸੇਫਟੀ ਨਾਲ ਚਲਾਉਂਦੇ ਹਾਂ, ਕਿਸੇ ਨੂੰ ਜਾਨੀ ਮਾਲੀ ਨੁਕਸਾਨ ਅਸੀਂ ਨਹੀਂ ਪਹੁੰਚਾਉਂਦੇ। ਤਾਂ ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਇਹ ਕੋਈ ਇਦਾਂ ਦੀ ਗੱਲ ਨਹੀਂ ਹੈ। ਦੇਖੋ, 40 ਫੁੱਟ, 35 ਫੁੱਟ ਪਿੱਛੇ ਛੱਡ ਕੇ ਦੁਕਾਨਾਂ ਹੈ ਰੋਡ ਤੋਂ, ਜੋ ਨਗਰ ਕੌਂਸਲ ਦਾ ਰੂਲ ਆ ਉਹਦੇ ਹਿਸਾਬ ਨਾਲ ਦੁਕਾਨਾਂ ਬਣੀਆਂ, ਪਰ ਉਹਦੇ ਬਾਵਜੂਦ ਵੀ ਫਿਰ ਵੀ 35 ਫੁੱਟ ਜਾ ਕੇ ਪਿੱਛੇ ਵੜਿਆ ਹੈ। ਮਤਲਬ ਨੁਕਸਾਨ ਇਹਨੇ ਬਹੁਤ ਜ਼ਿਆਦਾ ਕੀਤਾ, ਖੰਭੇ ਵੀ ਤੋੜੇ ਆ, ਬਿਜਲੀ ਦੇ ਮੀਟਰ ਵੀ ਤੋੜੇ ਆ, ਤੇ ਉੱਤੋਂ ਇਹ ਟਿੱਚਰਾਂ ਕਰਦੇ ਆ। ਹੁਣ ਇਹ ਕਹਿੰਦੇ ਅਸੀਂ ਸੀਮਿੰਟ ਕੱਢਣਾ, ਅਸੀਂ ਕਿਹਾ ਅਸੀਂ ਨਹੀਂ ਕੱਢਣ ਦੇਣਾ ਤੁਹਾਨੂੰ, ਵੀ ਜਿੰਨਾ ਚਿਰ ਬਹਿ ਕੇ ਫੈਸਲਾ ਨਹੀਂ ਹੁੰਦਾ ਉਹ ਦੁਕਾਨ ਵਾਲਿਆਂ ਨਾਲ, ਸਾਡੇ ਨਾਲ, ਕਿਉਂਕਿ ਬਿਲਡਿੰਗ ਐਸ ਕਿਲੇ ਇਹ ਟਰਾਲੇ ਦੇ ਉੱਤੇ ਹੀ ਖੜੀ ਆ, ਜੇ ਇਹਨੂੰ ਛੇੜਿਆ ਗਿਆ ਤੇ ਇਹ ਨਾਲ ਦੀਆਂ ਦੁਕਾਨਾਂ ਵੀ ਥੱਲੇ ਡਿੱਗ ਪੈਣੀਆਂ। ਸਾਡੀ ਇਹੀ ਆ ਵੀ ਪ੍ਰਸ਼ਾਸਨ ਆ ਕੇ ਇਹਨਾਂ ਨੂੰ ਕੁਝ ਕਹੇ ਤੇ ਚਲੋ ਤੁਸੀਂ ਆਏ ਆ, ਤੁਸੀਂ ਵੀ ਇਹ ਆਵਾਜ਼ ਸਾਡੀ ਲੋਕਾਂ
ਕੀ ਕਹਿਣਾ ਪ੍ਰਸ਼ਾਸਨ ਦਾ, ਪੁਲਿਸ ਵਿਭਾਗ ਦਾ ਕੀ ਕਹਿਣਾ ਹੈ?
ਅਜੇ ਤਾਈਂ ਪੁਲਿਸ ਵਿਭਾਗ ਇੱਕ ਦਿਨ ਹੀ ਆਏ, ਮੁੜ ਕੇ ਨਹੀਂ ਆਇਆ ਇੱਥੇ ਅੱਜ ਤੱਕ ਕੋਈ।
ਉਹ ਇਹਨਾਂ ਨੂੰ ਕਹੀ ਜਾਂਦੇ ਆ ਵੀ ਤੁਸੀਂ ਕਰੋ, ਉਹ ਵੀ ਨਹੀਂ ਕੋਈ ਆਇਆ ਜੀ। ਪਟਿਆਲੇ ਦੇ ਬੰਦੇ ਆ, ਕੋਈ ਨਹੀਂ ਅੱਜ ਤੱਕ ਆਇਆ।
ਸੋ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਜੋ ਕਿ ਆਮ ਪਬਲਿਕ ਦੀ ਸੇਫਟੀ ਲਈ ਮੌਜੂਦ ਤਾਇਨਾਤ ਰਹਿੰਦੀ ਹੈ, ਤੇ ਇਹ ਜੋ ਹਾਦਸਾ ਵਾਪਰਿਆ ਤੁਸੀਂ ਆਪਣੇ ਅੱਖੀਂ ਦੇਖ ਸਕਦੇ ਹੋ, ਜਿਸ ਪੁਲਿਸ ਵੱਲੋਂ ਕੋਈ ਵੀ ਵਿਭਾਗੀ ਕਾਰਵਾਈ ਨਹੀਂ ਕੀਤੀ ਜਾ ਰਹੀ ਤੇ ਜੋ ਦੁਕਾਨ ਦੇ ਮਾਲਕ ਨੇ ਉਹਨਾਂ ਨੂੰ ਵੀ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿੰਨਾ ਵੱਡਾ ਨੁਕਸਾਨ ਹੋਇਆ ਉਸ ਦੀ ਭਰਪਾਈ ਕੌਣ ਕਰੇਗਾ? ਹਾਂਜੀ ਸਰ, ਕੀ ਕਹਿਣਾ ਚਾਹੋਗੇ ਕਿ ਕੀ ਸਰ ਤੁਸੀਂ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਇਹ ਜਿਹੜਾ ਦੁਕਾਨਦਾਰ ਵਿਚਾਰਾ ਕਿਰਾਏਦਾਰ ਹੈ, ਉਹਨੂੰ ਜੋ ਵੀ ਉਹਦਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਏ ਤੇ ਬਿਲਡਿੰਗ ਨੂੰ ਮੁੜ ਕੇ ਦੁਬਾਰਾ ਤਿਆਰ ਕੀਤਾ ਜਾਏ। ਸ਼ਟਰ ਟੁੱਟ ਗਏ ਆ, ਲੈਂਟਰ ਟੁੱਟ ਗਏ ਆ, ਉਹ ਸਾਰਾ ਇਹ ਟਰਾਲੇ ਵਰਕ ਕਰਕੇ ਦੇਣ। ਅਸੀਂ ਇਸ ਗੱਲ ਤੇ ਆ, ਹੋਰ ਸਾਡੀ ਕੋਈ ਮੰਗ ਨਹੀਂ। ਜੋ ਸਾਡਾ ਨੁਕਸਾਨ ਹੋਇਆ ਸਾਨੂੰ ਦੇਣ ਭਰ ਕੇ, ਬਸ ਜੀ।
ਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਸਰ, ਜਿਹੜੇ ਇਸ ਤਰ੍ਹਾਂ ਰੋਡ ਤੇ ਗੱਡੀਆਂ ਬਿਨਾਂ ਅਨਿੰਦਰੇ ਚਲਾਉਂਦੇ ਨੇ ਤੇ ਕਿਵੇਂ ਹੈਗਾ?
ਇਹਨਾਂ ਨੂੰ ਚਾਹੀਦਾ ਦੇਖ ਕੇ ਚਲਾਉਣ, ਟਰਾਂਸਪੋਰਟਰ ਨੂੰ ਚਾਹੀਦਾ ਵੀ ਡਰਾਈਵਰਾਂ ਨੂੰ ਸਹੀ ਸਲਾਹ ਦੇਣ, ਦਿਨੇ ਚਲਾਉਣ, ਰਾਤ ਨੂੰ ਨਾ ਚਲਾਉਣ, ਜਿੰਨਾ ਨੁਕਸਾਨ ਜੇ ਦਿਨੇ ਹੁੰਦਾ ਤਾਂ ਬਹੁਤ ਬੰਦੇ ਮਰਨੇ ਸੀ।
ਪਹਿਲਾਂ ਵੀ ਗੱਡੀ ਡਿੱਗੀ ਇਹਨਾਂ ਦੀ।
ਇਹਨਾਂ ਦੀਆਂ ਤਿੰਨ ਗੱਡੀਆਂ ਪਹਿਲੇ ਵੀ ਡਿੱਗੀਆਂ ਇਸ ਰੋਡ ਤੇ ਚੱਡਾ ਟਰਾਂਸਪੋਰਟ ਦੀਆਂ, ਪਰ ਇਹਨਾਂ ਨੂੰ ਕੋਈ ਨਹੀਂ ਹੈ ਇਹੋ ਜਿਹਾ। ਹਾਂਜੀ।
ਕੀ ਸਮਝਦੇ ਹੋ ਕਿ ਇੱਥੇ ਇੱਕ ਜਿਹੜਾ ਪੈਸੇ ਦਾ ਬੋਲਬਾਲਾ ਜਾਂ ਕਿਵੇਂ ਕੋਈ ਹੋਰ ਕੋਈ ਹੱਲ ਦੇਖਦੇ ਹੋ ਤੁਸੀਂ?
ਨਹੀਂ, ਪੈਸੇ ਦਾ ਹੀ ਬੋਲਬਾਲਾ, ਉਹਦੇ ਕਰਕੇ ਉਹ ਧੱਕਾ ਕਰ ਰਹੇ ਪੈਸੇ ਵੀ ਅਸੀਂ ਟਰਾਂਸਪੋਰਟਰ ਵੱਡੇ ਆ, ਸਾਡੇ ਕੋਲ ਪੈਸਾ ਹੈ, ਸਾਡੇ ਅੱਗੇ ਕੋਈ ਨਹੀਂ ਹੈਗਾ, ਅਸੀਂ ਜੋ ਮਰਜ਼ੀ ਕਰੀਏ ਆਪਣੀ ਮਨਮਰਜ਼ੀ ਕਰ ਰਹੇ ਆ, ਸਾਡੀ ਕੋਈ ਸਾਰ ਨਹੀਂ ਲੈ ਰਹੇ। ਇਹੀ ਹੈ ਜੀ।
ਹਾਂਜੀ, ਕੀ ਨਾਮ ਹੈ ਜੀ?
ਸੋਨੂ ਸੀਰਾ ਜੀ।
ਸਰ, ਕਿਹੜੀ ਦੁਕਾਨ ਹੈ ਤੁਹਾਡੀ?
ਸਰ, ਮੇਰੀ ਵੈਲਡਿੰਗ ਦੁਕਾਨ ਆ, ਸੀਰਾ ਸਟੀਲ ਵਰਕਸ ਦੇ ਨਾਮ ਤੋਂ ਆ ਜੀ।
ਤੇ ਸਰ, ਇਹ ਜਿਹੜਾ ਹਾਦਸਾ ਵਾਪਰਿਆ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਜੀ?
ਸਰ, ਬਹੁਤ ਮਾੜੀ ਗੱਲ ਹੈ ਇਹਨਾਂ ਵਾਸਤੇ। ਇਹ ਟਰਾਂਸਪੋਰਟ ਦੇ ਸੁਣਦੇ ਨਹੀਂ ਹੈਗੇ। ਆਪਾਂ ਤਾਂ ਪਹਿਲਾਂ ਹੀ ਦਿਨ ਜੋ ਐਸਐਸ ਸਾਹਿਬ ਆਏ ਸੀਗੇ, ਅਸੀਂ ਇਹਨਾਂ ਨੂੰ ਇਹ ਕਿਹਾ ਸੀ ਤੁਸੀਂ ਬੰਦਾ ਭੇਜਣਾ ਤਾਂ ਮੈਂ ਆਪਣਾ ਮਾਲਕ ਭੇਜਿਓ। ਉਹਨਾਂ ਦਾ ਮਾਲਕ ਇੱਥੇ ਤੱਕ ਅੱਜ ਤੱਕ ਨਹੀਂ ਆਇਆ। ਉਹਨਾਂ ਨਾਲ ਫੋਨ 'ਤੇ ਵੀ ਗੱਲ ਨਹੀਂ ਸਾਡੇ ਨਾਲ ਕਰਦਾ ਕੋਈ ਤਰੀਕੇ ਨਾਲ। ਉਹ ਇਹ ਕਹਿੰਦਾ ਜੋ ਕਰਨਾ ਕਰ ਲਓ, ਮੈਂ ਖਰਚਾ ਨਹੀਂ ਦੇ ਸਕਦਾ ਕਿਸੇ ਨੂੰ ਵੀ। ਸਾਡਾ ਵੀ ਨੁਕਸਾਨ ਹੋਇਆ ਸਾਢੇ 70,000 ਰੁਪਏ ਦਾ, ਮੇਰਾ ਮਾਲ ਬਾਹਰ ਪਿਆ, ਮੇਰਾ ਸ਼ੈੱਡ ਟੁੱਟਾ, ਸਭ ਕੁਝ ਟੁੱਟਾ ਜੀ। ਉਸ ਤੋਂ ਬਾਅਦ ਦੁਕਾਨਦਾਰ ਦਾ ਨੁਕਸਾਨ ਹੋਇਆ, ਸਾਡੇ ਕਿਹੜੇ ਲੈਂਡਲੋਰਡ ਆ, ਉਹਨਾਂ ਬਿਲਡਿੰਗ ਦਾ ਨੁਕਸਾਨ ਹੋਇਆ ਜੀ।
ਕੀ ਦੇਖਦੇ ਹੋ ਕਿ ਜੇ ਇਹ ਹਾਦਸਾ ਇਸ ਦੁਕਾਨ 'ਚ ਨਾ ਹੁੰਦਾ ਤੁਹਾਡੀ ਦੁਕਾਨ 'ਚ ਵੀ ਹੋ ਸਕਦਾ ਸੀ, ਤੇ ਕਿਵੇਂ ਕੀ ਕਹਿਣਾ ਚਾਹੋਗੇ?
ਮੇਰੇ ਕੋਲ ਪੰਜ ਮੁੰਡੇ ਕੰਮ ਕਰਦੇ ਆ ਜੀ, ਸਾਰੇ ਮੁੰਡੇ ਹਰ ਦਿਨ ਬਾਹਰ ਹੀ ਕੰਮ ਕਰਦੇ ਆ ਜੀ। ਮੇਰੇ ਪੇਰੈਂਟਸ ਹੈਗੇ ਆ, ਬਾਦਰ ਸਾਹਿਬ ਆ, ਉਹ ਵੀ ਨਾਲ ਕੰਮ ਕਰਦੇ ਆ। ਜੇ ਦਿਨ ਵਿੱਚ ਹੁੰਦਾ ਤੇ ਉਹਨਾਂ ਦਾ ਕੋਈ ਵੀ ਨੁਕਸਾਨ ਹੋ ਸਕਦਾ ਸੀਗਾ।
ਵੈਲਡਿੰਗ ਦਾ ਕੰਮ ਤਾਂ ਇਹੋ ਜਿਹਾ ਕਿਸੇ ਵੇਲੇ ਰਾਤ ਨੂੰ ਵੀ ਕੰਮ ਕਰਨਾ ਪੈ ਸਕਦਾ ਇੱਥੇ।
ਪਰ ਆਪਾਂ 6 ਵਜੇ ਤੱਕ ਹੀ ਕਰੀਦਾ, 6-7 ਵਜੇ ਤੱਕ ਕਰੀਦਾ। ਐਮਰਜੈਂਸੀ ਕੋਈ ਲੋੜ ਪੈ ਜਾਏ ਤਾਂ ਕਰੀਦਾ ਸਰ, ਉਹ ਵੀ ਕਰੀਦਾ। ਪਰ ਸਾਨੂੰ ਪਤਾ ਨਹੀਂ ਕਿ ਇੱਦਾਂ ਦਾ ਕਦੀ ਹੋਊਗਾ ਕਿ ਅਸੀਂ ਰੋਡ ਤੋਂ ਪਹਿਲਾਂ ਹੀ 35 ਫੁੱਟ ਪਿੱਛੇ ਹੋ ਕੇ ਬੈਠੇ ਹੋਏ ਕੰਮ ਕਰ ਰਹੇ ਹਾਂ ਕਿ ਤਾਂ ਵੀ ਇੱਦਾਂ ਕੰਮ ਹੋ ਜਾਏ, ਪਤਾ ਨਹੀਂ ਸੀ ਇਸ ਬਾਰੇ ਜੀ।
ਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਅਪੀਲ ਇਹ ਹੈ ਜੀ, ਉਹ ਉੱਥੇ ਆਉਣ, ਸਾਡਾ ਸਾਰਾ ਨੁਕਸਾਨ ਭਰਨ ਜੋ ਵੀ ਹੈਗਾ ਆ। ਨਹੀਂ ਕਰ ਸਕਦੇ ਆਪਣਾ ਸਾਰਾ ਰਿਪੇਅਰ ਕਰਕੇ ਇਹਦੇ ਜੋ ਕਰਕੇ ਇਹਦੇ ਨਾਲ ਆਪਾਂ ਕੰਮ ਕਰ ਸਾਡਾ ਚੱਲਦਾ ਹੋਵੇ। 5 ਦਿਨ ਤੋਂ ਵਿਹਲੇ ਹੋ ਗਏ ਸਾਡੇ, 4 ਦਿਨ ਤੋਂ ਜੀ। ਸਾਡੇ ਬਿਜਲੀ ਬੱਤੀ ਇੰਨੀ, ਸਾਡੀ ਲੇਬਰ ਵਿਹਲੇ ਬੈਠੀ ਆ। ਉਹ ਡੇਲੀ ਸਾਨੂੰ ਢਾਈ ਢਾਈ ਤਿੰਨ ਤਿੰਨ ਹਜ਼ਾਰ ਲੇਬਰ ਦਾ ਪੈ ਰਿਹਾ ਜੀ।
ਖੰਭਾ ਤੇ ਨਵਾਂ ਲੱਗ ਚੁੱਕਿਆ ਜੀ।
ਪਰ ਜੀ ਇਹ ਬਿਜਲੀ ਦਾ ਵੀ ਕੰਮ ਨਹੀਂ ਹੋਇਆ ਜੀ।
ਅੱਛਾ, ਬਿਜਲੀ ਸਪਲਾਈ ਨਹੀਂ ਅਜੇ ਮਿਲੀ।
ਹਾਂਜੀ, ਨਹੀਂ, ਸਪਲਾਈ ਨਹੀਂ ਮਿਲੀ ਸਾਨੂੰ। ਸਾਡੇ ਮੀਟਰ ਹੀ ਨਹੀਂ ਜੀ, ਸਪਲਾਈ ਕੀ ਮਿਲਣੀ ਜੀ? ਮੀਟਰ ਸਾਡੇ ਸਾਰੇ ਤੋੜ ਕੇ ਟਰਾਲੇ ਥੱਲੇ ਵੜੇ ਹੋਏ ਆ ਜੀ। ਉਹ ਕਹਿੰਦੇ ਮੀਟਰ ਵਾਲਾ ਨਿਕਲੂਗਾ ਫੇਰ ਦੇਖਦੇ ਹਾਂ ਜੋ ਵੀ ਉਹਨਾਂ ਦਾ ਵੀ, ਉਹਨਾਂ ਦੇ ਮਾਲਕ ਆਉਣਗੇ ਜੀ, ਫੇਰ ਸਾਡਾ ਕੰਮ ਹੋਣਾ ਜੀ। ਸਾਡਾ ਸਾਰਾ ਕੰਮ ਹੀ ਬੰਦ ਪਿਆ ਜੀ ਇੱਥੇ ਜੋ ਵੀ ਹੈ ਜੀ।
ਹਾਂਜੀ ਸਰ, ਕੀ ਨਾਮ ਹੈ ਜੀ?
ਅਨਿਲ ਗੁਪਤਾ ਜੀ।
ਕੀ ਕਹਿਣਾ ਚਾਹੋਗੇ?
ਕਹਿਣਾ ਤਾਂ ਇਹੀ ਚਾਹਾਂਗੇ ਜੀ ਕਿ ਜਿਹੜਾ ਕਿ ਰੋਡ 'ਤੇ ਇਹ ਗੱਡੀਆਂ ਚੱਲਦੀਆਂ ਨੇ, ਬਸ ਨਾ ਸਮਝੀ ਦੇ ਨਾਲ ਹੈ ਜੋ ਵੀ ਹੈ, ਕੋਈ ਰਾਤ ਦੇ ਟਾਈਮ ਤੇ ਚੱਲਦੀਆਂ, ਹੋ ਸਕਦਾ ਡਰਾਈਵਰ ਦਾ ਅਣੀਂਦਾ, ਬੇਟਾਈਮੇ ਤੁਰਦੇ ਆ, ਟਾਈਮ ਸਿਰ ਪਹੁੰਚਣਾ ਨਹੀਂ, ਤੇ ਉਹ ਜਿਹੜਾ ਕਿ ਉਹਦੇ ਕਰਕੇ ਹਾਦਸੇ ਤੁਰਦੇ ਨਿਕਲਦੇ ਆ।
ਕਿਵੇਂ ਦੇਖਦੇ ਹੋ ਇਹ ਜਿਹੜੇ ਅਣਸੁਖਾਵੀਆਂ ਘਟਨਾਵਾਂ ਨੇ, ਨਿਤ ਦਿਹਾੜੇ ਆਪਾਂ ਦੇਖਦੇ ਹਾਂ ਕਿ ਵਾਪਰਦੀਆਂ ਨੇ, ਫਿਰ ਵੀ ਜਿਹੜਾ ਟਰਾਂਸਪੋਰਟ ਵਿਭਾਗ ਹੈ ਉਹਨਾਂ ਵੱਲੋਂ ਕੋਈ ਇਸ ਸੰਬੰਧੀ ਨਹੀਂ ਕੀਤਾ ਜਾ ਰਿਹਾ?
ਇਸ ਸੰਬੰਧੀ ਇੱਦਾਂ ਦਾ ਕੁਝ ਨਹੀਂ ਕਰਦੇ, ਜੋ ਵੀ ਹੈ ਹਾਦਸਿਆਂ ਦੇ ਹਾਦਸੇ ਚੱਲੀ ਜਾ ਰਹੇ ਇਹਨਾਂ ਦੇ। ਥੋੜ੍ਹੇ ਦਿਨ ਪਹਿਲਾਂ ਇਹਨਾਂ ਦਾ ਟਰਾਲਾ ਇੱਥੋਂ 6 ਕਿਲੋਮੀਟਰ ਦੂਰ ਪਡੋਰੀ ਸੁਮਲਾ ਪਿੰਡ ਹੈਗਾ, ਉਹਦੀ ਸਲੈਬ ਤੇ ਥੱਲੇ ਡਿੱਗਿਆ ਹੋਇਆ ਸੀਗਾ। ਮਤਲਬ ਇਹਨਾਂ ਦੀਆਂ ਗੱਡੀਆਂ ਦੇ ਹਾਦਸੇ ਕਾਫੀ ਤਕਰੀਬਨ ਹੁੰਦੇ ਹੀ ਰਹਿੰਦੇ ਆ।
ਇਹ ਗੱਡੀ ਪਹਿਲਾਂ ਲੱਗੀ, 3 ਦਿਨ ਪਹਿਲਾਂ ਪਠਾਨਕੋਟ ਲੱਗੀ ਆਪ ਡਰਾਈਵਰ ਗਿਆ
ਇਹੀ ਗੱਡੀ ਦੱਸਦੇ ਆ ਵੀ 3 ਦਿਨ ਪਹਿਲਾਂ ਪਠਾਨਕੋਟ ਵੀ ਲੱਗੀ ਇਹਨਾਂ ਦੀ ਪਹਿਲਾਂ, ਇੱਕ ਕਾਰ ਦੇ ਨਾਲ ਐਕਸੀਡੈਂਟ ਹੋਇਆ ਇਹਨਾਂ ਦਾ।
ਕਾਰ ਵਾਲੇ ਦੇ।
ਮਤਲਬ ਹੁੰਦੇ ਹੀ ਰਹਿੰਦੇ। ਮਤਲਬ ਗੱਲ ਕੀ ਆ ਵੀ ਡਰਾਈਵਰਾਂ ਨੂੰ ਰੈਸਟ ਦਵਾਓ, ਉਹਨਾਂ ਨੂੰ ਪੂਰੇ ਪੂਰੇ ਟਾਈਮ ਨਾਲ ਚਲਾਓ। ਇਹ ਥੋੜ੍ਹਾ ਮਤਲਬ ਵੀ ਗੱਡੀ ਤੇ ਚਾੜ੍ਹੀ ਰੱਖਣਾ।
ਯਾਨੀ ਕਿ ਇੱਕ ਜਿਹੜਾ ਅਨੁਸ਼ਾਸਨੀ ਕਾਰਵਾਈ, ਵਿਭਾਗੀ ਕਾਰਵਾਈ ਤੋਂ ਬੇਖੌਫ ਹੋ ਕੇ ਟਰਾਲੇ ਚਲਾਉਂਦੇ।
ਮੇਰੇ ਬੇਖੌਫ ਹੋ ਕੇ ਚੱਲ ਰਹੇ ਜੀ। ਮੇਰੇ ਬਿਲਕੁਲ ਨਾਲ ਦੀ ਦੁਕਾਨ ਹੈ, ਮੇਰੀ ਨਾਲ ਦੀ ਦੁਕਾਨ ਤਮੰਨਾ ਮਿਊਜ਼ਿਕ ਪੁਆਇੰਟ ਹੈ। ਮੈਂ ਬਾਲ-ਬਾਲ ਬਚਿਆ, ਮੇਰੀ ਵੀ ਦੁਕਾਨ ਸਿਰਫ 6 ਇੰਚ ਦਾ ਫਰਕ ਹੈ। ਜਿਹੜੀ ਇਹ ਦੁਕਾਨ ਮਸੀਂ ਹਾਲੇ 6 ਮਹੀਨੇ ਹਾਲੇ ਵਿਚਾਰੇ ਨੂੰ ਸ਼ੁਰੂ ਕੀਤੇ ਨੂੰ ਹੋਏ ਆ।
ਇਹਨਾਂ ਦੀ ਦੁਕਾਨ ਦੀ ਸਾਂਝੀ ਦੀਵਾਰ ਆ। ਹੋ ਸਕਦਾ ਸੀ ਜੇ ਨਾ ਹੋਰ ਰੁਕਦਾ ਲੈਂਟਰ ਕਰਕੇ, ਇਹ ਟਰਾਲਾ ਉਹਨਾਂ ਦੀ ਦੁਕਾਨ ਦੇ ਅੰਦਰ ਵੀ ਜਾ ਸਕਦਾ ਸੀ, ਤਮੰਨਾ ਵਾਲਿਆਂ ਦੇ ਅੰਦਰ ਵੀ। ਜੇ ਲੈਂਟਰ ਨਾ ਫਸਦਾ, ਉਹ ਟਰਾਲਾ ਆਰ ਪਾਰ ਵੀ ਜਾ ਸਕਦਾ ਸੀਗਾ ਜੀ, ਇਹ ਕੋਈ ਰੋਕ ਨਹੀਂ ਸਕਦਾ ਸੀ ਉਹਨੂੰ, ਕਿਉਂਕਿ ਡਰਾਈਵਰ ਖੁਦ ਕਹਿ ਰਿਹਾ ਮੈਂ 60 ਦੀ ਸਪੀਡ ਤੇ ਸੀਗਾ ਜੀ, ਔਰ ਮੇਰੇ ਕੋਲ ਕਹਿੰਦਾ ਬ੍ਰੇਕ ਨਹੀਂ ਲੱਗੀ। ਉਹ ਇੱਥੋਂ ਘੱਟੋ ਘੱਟ ਵੀ 6-700 ਮੀਟਰ ਤੋਂ ਟਰਾਲਾ ਬੇਕਾਬੂ ਹੋ ਕੇ ਆ ਰਿਹਾ, ਉਹ ਕੋਈ ਰੁਕਿਆ ਨਹੀਂ ਜੀ। ਇਹ ਲੈਂਟਰ ਨਹੀਂ ਰੋਕਿਆ ਸਿਰਫ, ਜੇ ਰੁਕਣ ਵਾਲਾ ਹੁੰਦਾ ਤੇ ਪਿੱਛੇ ਖੰਭਾ ਵੀ ਸੀਗਾ, ਸ਼ੈੱਡ ਵੀ ਸੀਗਾ, ਤੇ ਰੁਕ ਸਕਦਾ ਸੀਗਾ, ਬ੍ਰੇਕ ਵੱਜੀ ਹੁੰਦੀ, ਪਰ ਬ੍ਰੇਕ ਵੱਜੀ ਨਹੀਂ, ਕੋਈ ਹੋਇਆ ਹੀ ਨਹੀਂ ਜੀ। ਉਹ ਬੇਨੀਂਦਾ ਸੀਗਾ ਜੀ ਉਹਨੇ।
ਤੇ ਕਿੰਨੀ ਸਪੀਡ ਲੱਗਦੀ ਇਹਦੀ ਹੋਏਗੀ ਜਿਸ ਸਪੀਡ ਨਾਲ ਇਹ ਧੱਕਿਆ ਅੰਦਰ?
60 ਦੀ ਸਪੀਡ ਡਰਾਈਵਰ ਖੁਦ ਸਾਨੂੰ ਕਹਿ ਗਿਆ ਜੀ। ਔਰ ਉਹ ਕਾਗਜ਼ ਲੈ ਕੇ ਦੌੜਨ ਲੱਗਾ ਸੀ ਸਵੇਰੇ, ਉਹ ਆਪਾਂ ਇੱਥੇ ਪਹੁੰਚ ਗਏ ਆ, ਉਹ ਕੋ ਫੜਿਆ, ਉਹਨੂੰ ਫੜਿਆ ਵੀ ਗਿਆ ਕਿ ਤੂੰ ਦੌੜਨਾ ਨਹੀਂ, ਕਾਗਜ਼ ਛੱਡਦਾ, ਆਪਾਂ ਕੁਛ ਨਹੀਂ ਤੈਨੂੰ ਕਹਿੰਦੇ। ਉਹ ਸਾਰਾ ਸਾਡੇ ਕੋਲ ਬੈਠਾ ਰਿਹਾ ਇੱਥੇ, ਉਹ ਪ੍ਰਸ਼ਾਸਨ ਬਾਅਦ ਚ ਲੈ ਗਿਆ ਜੀ ਉਹਨੂੰ।
ਤੇ ਕੀ ਪਹਿਚਾਣ ਹੋਈ ਡਰਾਈਵਰ ਦੀ?
ਡਰਾਈਵਰ ਨੇ ਕੁਛ ਖਾਧਾ ਲੱਗਦਾ ਜੀ, ਜਾਂ ਨੀਂਦਾ ਜਾਂ ਖਾਧਾ ਜੀ, ਹੈਗਾ ਤਾਂ ਬੋਲਦਾ ਅਮਲ ਵਿੱਚ ਸੀਗਾ ਜੀ ਉਹ। ਪਰ ਕੀ ਕਹਿ ਸਕਦੇ ਜੀ ਅਸੀਂ ਉਹਨਾਂ ਵਿੱਚ ਕਿਸੇ ਵਾਸਤੇ ਜੀ, ਉਹ ਤਾਂ ਮੈਡੀਕਲ ਹੀ ਦੱਸੂਗਾ ਕੀ ਸੀਗਾ ਕੀ ਨਹੀਂ ਸੀਗਾ। ਆਪਾਂ ਤਾਂ ਕੋਈ ਮੈਡੀਕਲ ਵਾਲਾ ਕਰਾਇਆ ਨਹੀਂ, ਨਾ ਤੁਹਾਨੂੰ ਪਤਾ ਜੀ ਇਸ ਬਾਰੇ।
ਜੀ ਸਰ, ਕੀ ਨਾਮ ਹੈ ਸਰ?
ਮੇਰਾ ਹਰਦੀਪ ਸਿੰਘ ਹੈ।
ਹਾਂਜੀ ਹਰਦੀਪ ਸਿੰਘ, ਇਹ ਬੜਾ ਜਿਹੜਾ ਮੰਦਭਾਗੀ ਘਟਨਾ ਵਾਪਰੀ ਆ, ਇੱਕ ਟਰਾਲਾ ਰੋਡ ਤੇ ਚੱਲਦੇ ਆ ਇੱਕ ਘੱਟੋ ਘੱਟ ਰੋਡ ਤੋਂ 40 ਫੁੱਟ ਅੰਦਰ ਦੁਕਾਨਾਂ ਦੇ ਵਿੱਚ ਜਾ ਵੜਿਆ ਤੇ ਬੜਾ ਵੱਡਾ ਨੁਕਸਾਨ ਜਿਹੜਾ ਹੋਇਆ, ਭਰਪਾਈ ਕੌਣ ਕਰੇਗਾ, ਕੀ ਦੇਖਦੇ ਹੋ ਜੀ?
ਇਹ ਦੇਖੋ ਜੀ, ਪਹਿਲਾਂ ਤਾਂ ਜਿਹੜੇ ਡਰਾਈਵਰ ਚੱਲਦੇ ਆ, ਠੀਕ ਹੈ, ਇਹ ਮਾਲਕਾਂ ਨੂੰ ਹੀ ਚਾਹੀਦਾ ਵੀ ਡਰਾਈਵਰਾਂ ਨੂੰ ਐਨ ਟਾਈਮ ਨਾਲ ਤੋਰਨ, ਟਾਈਮ ਨਾਲ। ਕੋਈ 3 ਵਜੇ ਆਟੋਮੈਟਿਕਲੀ ਆ ਕਿ ਹਰੇਕ ਦੀ ਜਿਹੜੀ ਅੱਖ ਲੱਗਣੀ, ਜਿੰਨਾ ਮਰਜ਼ੀ ਬੰਦਾ, ਅਸੀਂ ਵੀ ਰਾਤ ਨੂੰ ਚੱਲੀਦਾ, 1-1:30 ਵਜੇ ਤੋਂ 2 ਵਜੇ ਤੱਕ, 3 ਵਜੇ ਤੱਕ ਅੱਖ ਨੀਂਦ ਆਉਂਦੀ ਆਉਂਦੀ ਆ। ਇਹ ਡਰਾਈਵਰ ਜਿੱਥੇ ਤੱਕ ਸਾਡਾ ਖਿਆਲ ਆ ਵੀ ਸੁੱਤਾ ਹੀ ਪਿਆ। ਇਹ ਸੀਵਰੇਜ ਦੇ ਮਿੱਟੀ ਪਈ ਹੋਣ ਕਰਕੇ ਇਹ ਝੋਕਾ ਲੱਗਿਆ, ਕੁਛ ਇੱਦਾਂ ਲੱਗਦਾ ਸਾਨੂੰ ਵੀ ਸਿੱਧੀ ਜਿੱਦਾਂ ਦੁਕਾਨ ਹੀ ਟਾਰਗੇਟ ਕੀਤੀ ਹੋਈ ਹੁੰਦੀ ਹੈ, ਵੀ ਉਹਨੇ ਸਿੱਧੀ ਆ ਕੇ ਬਾਕੀ ਸਾਰਿਆਂ ਵਿੱਚ ਦੀ ਲਿਆ ਕੇ ਤਾਂ ਸਿੱਧੀ ਦੀ ਸਿੱਧੀ ਟਾਰਗੇਟ ਹੋਈ ਹੈ ਦੁਕਾਨ। ਨੰਬਰ 2, ਜਿਹੜੇ ਪਿੱਛੇ ਮਾਲਕ ਹੈ, ਮਾਲਕਾਂ ਦਾ ਬਿਲਕੁਲ ਹੈ ਨਹੀਂ ਵੀ ਕੰਪਰੋਮਾਈਜ਼ ਜਾਂ ਕੁਛ ਸਹਿਮਤੀ। ਇੱਕ ਬੰਦੇ ਦਾ 6 ਮਹੀਨੇ ਪਹਿਲਾਂ ਤੋਂ ਲੈ ਕੇ ਇੰਨੀ ਮਿਹਨਤੀ ਮੁੰਡਾ, ਦਿਨ ਰਾਤ ਕਰਨੇ ਵਾਲਾ, ਮੇਰੇ ਬਿਲਕੁਲ ਨਾਲ ਆ ਮਿਸਟਰ ਬਫਟ, ਅਸੀਂ ਕੇਕ ਵਗੈਰਾ ਇੱਥੋਂ ਜਾ ਕੇ ਤਾਂ ਉੱਧਰ ਪਾਰਟੀ ਵਗੈਰਾ ਕਰਦੇ ਆ ਜਿਹੜੇ ਸਾਡੇ ਬਹਿੰਦੇ ਆ ਬੰਦੇ। ਇੰਨਾ ਮਿਹਨਤੀ ਮੁੰਡਾ ਔਰ ਇੰਨਾ ਉਹਨੂੰ ਪਾਈ ਪਾਈ ਜੋੜ ਕੇ ਜਿਹੜਾ ਇਹ ਕੰਮ ਕੀਤਾ ਸੀ, ਉਹਦਾ ਰਤਾ ਵੀ ਨਹੀਂ ਸੋਚਿਆ ਗਿਆ ਵੀ ਉਹਦਾ ਇੰਨਾ ਨੁਕਸਾਨ ਹੋਇਆ, ਉਹਦੇ ਲਈ ਕੁਛ ਨਾ ਕੁਛ ਕਰੀਏ। ਬਿਲਕੁਲ ਮਿੱਟੀ ਆ। ਔਰ ਮੁੰਡਾ ਇੰਨਾ ਕੁ ਸਿਰਫ ਜਿਹਦੇ ਆਏ ਆ ਸਵੇਰੇ ਅਸੀਂ 4, 4:30, 5 ਵਜੇ ਮੈਨੂੰ ਵੀ ਫੋਨ ਗਿਆ ਸੀ ਤੇ ਇੱਕ ਰੋਣਾ ਹੀ ਬਾਕੀ ਸੀ ਉਹਦਾ, ਬਾਕੀ ਉਹ ਬਿਲਕੁਲ ਟੁੱਟਿਆ ਪਿਆ ਸੀ। ਤੇ ਇਦਾਂ ਦਾ ਜਿਹੜੀਆਂ ਘਟਨਾਵਾਂ ਹੁੰਦੀਆਂ ਹੈ ਤਾਂ ਰੋਡਾਂ ਦੀ ਵੀ ਮੰਨੀਏ ਜਾਂ, ਪਰ ਡਰਾਈਵਰਾਂ ਨੂੰ ਜਿੰਨੇ ਕਿ ਰੈਸਟ ਨਹੀਂ ਮਿਲੇਗੀ ਓਨਾ ਚਿਰ ਨਹੀਂ ਹੋ ਸਕਦਾ। ਡਰਾਈਵਰ ਰੈਸਟ ਨਹੀਂ, ਇਹ ਜਿਹੜੇ ਪਿੱਛੇ ਆਉਣੇ ਵੀ ਇੱਕ ਗੇੜਾ ਲਾ ਕੇ ਆ, ਦੂਜੇ ਕਰਕੇ ਆ, ਠੀਕ ਹੈ ਨਾ, ਇਸੇ ਚੱਕਰਾਂ ਦੇ ਵਿੱਚ ਹੀ ਲੈ ਜਾਂਦੇ।
ਹਾਂਜੀ ਸਰ, ਇੱਕ ਜੇ ਦੇਖਿਆ ਜਾਵੇ ਤਾਂ ਜਿੱਦਾਂ ਦੇ ਹਾਦਸਾ ਵਾਪਰਿਆ, ਅੰਦਰ ਬਿਜਲੀ ਦਾ ਸ਼ਾਰਟ ਸਰਕਟ ਹੋਣ ਕਰਕੇ ਅੱਗ ਵੀ ਲੱਗ ਸਕਦੀ ਸੀ ਦੁਕਾਨ ਦੇ ਵਿੱਚ,
ਲੱਗ ਸਕਦੀ ਅੱਗ ਜੀ। ਉਹ ਤੇ ਫਿਰ ਦੌੜ ਬੰਦਿਆਂ ਨੇ ਬਿਜਲੀ ਕਟਾਈ ਦਫ਼ਤਰ ਤੋਂ, ਵੀ ਉਹਦੇ ਸ਼ਾਰਟ ਸਰਕਟ ਹੋ ਰਿਹਾ ਸੀ। ਫੋਨ ਕਰਕੇ ਇਹਨਾਂ ਨੇ ਫਿਰ ਉਹਨਾਂ ਨੂੰ ਕਿਹਾ ਬਿਜਲੀ ਕੱਟੋ, ਨਹੀਂ ਤੇ ਉਹਦੇ ਕਰਕੇ ਫਿਰ ਬਚਾਅ ਹੋ ਗਿਆ, ਨਹੀਂ ਤੇ ਅੱਗ ਵੀ ਲੱਗ ਸਕਦੀ ਸੀ ਟਰਾਲੇ ਨੂੰ।
ਤੇ ਜੇ ਅੱਗ ਲੱਗ ਜਾਂਦੀ ਤਾਂ ਇੱਕ ਦੁਕਾਨ ਦੇ ਨਾਲ ਕਿੰਨੀਆਂ ਦੁਕਾਨਾਂ ਝੁਲਸਣੀਆਂ ਜਾਂਦੀਆਂ।
ਨਹੀਂ, ਇਹ ਤਾਂ ਬਹੁਤ ਜੀ, ਫਿਰ ਤਾਂ ਸਾਰੀਆਂ 10-12 ਜਿੰਨੀਆਂ ਦੁਕਾਨਾਂ ਸਭ ਖਤਮ ਹੋ ਜਾਣੀਆਂ ਸੀ। ਇਹ ਆ ਵੀ ਇਹ ਬਚਾਅ ਹੋ ਗਿਆ ਤੇ ਉਹਨਾਂ ਨੇ ਬਿਜਲੀ ਬੋਰਡ ਵਾਲਿਆਂ ਦਾ ਵੀ ਧੰਨਵਾਦ ਹੈ ਵੀ ਉਹਨਾਂ ਨੇ ਦੌੜ ਬਿਜਲੀ ਕੱਟੀ ਤੇ ਉਹਲੇ ਪਹੁੰਚ ਗਏ ਇੱਥੇ।
ਸੋ ਇਹ ਜੋ ਤਸਵੀਰਾਂ ਦਿਖਾਈਆਂ ਜਾ ਰਹੀਆਂ, ਇੱਕ ਟਰਾਲਾ ਜੋ ਸੀਮੈਂਟ ਦਾ ਭਰਿਆ ਇੱਕ ਦੁਕਾਨ ਦੇ ਅੰਦਰ ਜਾ ਵੜਿਆ ਤੇ ਦੁਕਾਨ ਨੂੰ ਕਾਫੀ ਹਾਦਸਾਗ੍ਰਸਤ ਨੁਕਸਾਨ ਪਹੁੰਚਾਇਆ ਗਿਆ। ਸੋ ਲਗਾਤਾਰ ਅਸੀਂ ਗੱਲਬਾਤ ਵੀ ਕਰ ਰਹੇ ਹਾਂ ਤੇ ਦੁਕਾਨ ਮਾਲਕ ਨੇ ਜੋ ਉਹਨਾਂ ਦਾ ਕਹਿਣਾ ਹੈ ਕਿ ਜੋ ਦੁਕਾਨ ਇਹ ਕਿਰਾਏ ਤੇ ਚੜ੍ਹਾਈ ਹੋਈ ਸੀ, ਤਾਂ ਜੋ ਇਸ ਦਾ ਕਿਰਾਏਦਾਰ ਸੀ ਉਹ ਇਸ ਹਾਦਸੇ ਤੋਂ ਬਾਅਦ ਡਿਪਰੈਸ਼ਨ ਚ ਆ ਕੇ ਉਸ ਦਾ ਰੋਡ ਐਕਸੀਡੈਂਟ ਵੀ ਹੋ ਚੁੱਕਿਆ, ਤੇ ਕਿੱਥੇ ਅਣਗਹਿਲੀ ਵਰਤੀ ਗਈ ਆ, ਇਸ ਸੰਬੰਧੀ ਬੜੇ ਹੀ ਧਿਆਨ ਦੇਣ ਦੀ ਲੋੜ ਆ। ਰੋਡ ਤੇ ਚੱਲਦੇ ਹਾਂ, ਜੇਕਰ ਕਿਸੇ ਨੂੰ ਨੀਂਦ ਆਉਂਦੀ ਹੈ ਤਾਂ ਉਸ ਨੂੰ ਆਪਣੀ ਨੀਂਦ ਪੂਰੀ ਕਰਕੇ ਹੀ ਰੋਡ ਤੇ ਚੱਲਣਾ ਚਾਹੀਦਾ, ਤਾਂ ਜੋ ਇਹੋ ਜਿਹੇ ਹਾਦਸੇ ਵਾਪਰਨ ਨੂੰ ਜੋ ਘਟਨਾ ਵਾਪਰਦੀਆਂ ਨੇ ਉਸ ਤੋਂ ਨਿਜਾਤ ਪਾਈ ਜਾ ਸਕੇ ਤੇ ਕੋਈ ਵੀ ਜਾਨੀ ਮਾਲੀ ਨੁਕਸਾਨ ਉਹ ਨਾ ਹੋ ਸਕੇ। ਸੋ GBC update ਦੇ ਨਾਲ ਕੈਮਰਾਮੈਨ ਪਵਨ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਇਜਾਜ਼ਤ ਦਿਓ, ਧੰਨਵਾਦ।